ਚੁੱਪ ਕਰਕੇ ਬੀਜੇਪੀ ਦੀ ਝੋਲੀ 'ਚ ਬੈਠਾ, ਉਹਦਾ ਕੋਈ ਅਸਰ ਨਹੀਂ ਪਿਆ। ਇਹ ਪਾਣੀ ਰੋਕਿਆ ਕਿੰਨੇ? ਸਾਰ ਸਾਹਿਬ, ਜਿੱਥੇ ਤੁਸੀਂ ਖੜੇ ਹੋ, ਜਿਨ੍ਹਾਂ ਨੂੰ ਯਾਦ ਕਰਦੇ ਹੋ, ਉਹਨਾਂ ਕਰਕੇ ਇਹ ਖੜੀ ਸੀ। ਇਹ ਪਾਣੀ ਪਿਤਾ ਪਵਨ, ਸੌਰੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਬਚਨਾਂ ਗੁਰੂ ਸਾਹਿਬ ਦੇ ਵਿੱਚ ਦਿੱਤੇ ਹੋਏ ਐ। ਇਹ ਜਟਾਣਾ ਸਾਹਿਬ ਨੇ, ਸਰ ਬਲਵਿੰਦਰ ਸਿੰਘ ਹੋਣਾ ਨੇ, ਚੰਨੀ ਸਾਹਿਬ ਨੇ ਇਹ ਅਸਲ ਕੀਤਾ। ਤਾਂ ਜਿੱਥੇ ਸਾਹਿਬਜ਼ਾਦੇ ਤਿੰਨਾਂ ਚੋਂ ਪੰਜ ਪਿਆਰੇ ਧਰਮ ਯੁੱਧ 'ਚ ਸ਼ਹੀਦ ਹੋਏ ਸੀ, ਇਸ ਕਰਕੇ ਅੱਜ ਅਸੀਂ ਧਰਮ ਯੁੱਧ ਦੇ ਵਿੱਚ ਸ਼ਹੀਦ ਹੋਏ ਭਾਈ ਬਲਵਿੰਦਰ ਸਿੰਘ ਤੇ ਚਰਨਜੀਤ ਸਿੰਘ ਨੂੰ ਚੇਤੇ ਕਰਦੇ ਆਂ। ਸਿੱਖੀ ਉਸੂਲ ਅਧੀਨ ਅਸੀਂ ਉਹਨਾਂ ਨੂੰ ਚੇਤੇ ਕਰਦੇ ਹੈਗੇ ਆਂ। ਸਾਧ ਸੰਗਤ ਜੀ, ਅੱਜ ਉਹੀ ਕਰਤੂਤਾਂ ਚੱਲ ਰਹੀਆਂ। ਬਾਰਡਰ ਦੇ ਸਟੇਟ ਦੇ ਜੰਗ ਲਵਾਤੀ, ਚੌਵੀ ਹਿੰਦੂ ਬਹੁਤ ਬੇਰਹਿਮੀ ਨਾਲ ਮਾਰੇ ਗਏ, ਬੜਾ ਅਫਸੋਸ ਹੈ। ਚੱਕ ਕੇ ਗੋਲੇ ਤੋਪਾਂ ਭਾਰਤ ਨੇ ਚਲਾਤੀਆਂ ਤੇ ਮੁੜ ਕੇ ਫੇਰ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਨੂੰ ਖਤਮ ਕਰਤਾ, ਤਣਾਅ 'ਚ ਪਾਤਾ। ਆਸਿਫ ਮੁਨੀਰ ਨੇ ਬਿਆਨ ਕਰਤਾ ਕਿ ਜੇ ਸਾਡੇ ਬਿਆਨ ਕਰਤਾ ਕਿ ਜੇ ਸਾਡੇ ਪਾਣੀ ਰੋਕੇ, ਅਸੀਂ ਮਿਸਾਈਲ ਭੇਜਾਂਗੇ। ਕਿੱਥੇ ਜਾਣੇ ਆ? ਜੰਮੂ ਕਸ਼ਮੀਰ ਤੇ ਪੰਜਾਬ ਦੇ ਵਿੱਚ। ਪਰਮਾਣੂ ਸ਼ਸਤਰ ਦਾ ਇਸਤੇਮਾਲ ਹੋਣ ਦੀਆਂ ਧਮਕੀਆਂ ਚੱਲ ਪਈਆਂ। ਤੇ ਸਾਧ ਸੰਗਤ ਜੀ, ਉਰੇ ਇੱਕ ਸਕੀਮ ਬੀਜੇਪੀ ਸੈਂਟਰ ਨੇ ਕਹਿਤਾ, ਕਹਿੰਦੇ ਕਿ ਅਸੀਂ ਰਾਵੀ ਦਾ ਪਾਣੀ ਹੁਣ ਹਰਿਆਣੇ ਨੂੰ ਦਿੰਦੇ ਆਂ, ਤੇ ਲੌਂਗੋਵਾਲ ਦੀ ਰੂਹ ਵਾਲਾ ਭਗਵੰਤ ਮਾਨ ਕਹਿੰਦਾ ਸਾਨੂੰ ਕੀ ਫਰਕ ਪੈਂਦਾ। ਭਰਾਵਾ, ਜਿਹੜਾ ਪਾਣੀ ਰਾਵੀ ਦਾ ਤੇਰੇ ਥੱਲੇ ਧਰਤੀ 'ਚ ਪਾਣੀ ਪਹੁੰਚਾਉਂਦਾ, ਤੇਰੇ ਟਿਊਬਵੈਲ ਚਲਾਉਂਦਾ, ਜਿਹੜੇ ਪੰਜ ਆਬ ਇੱਕ ਰਿਵਰ ਬੇਸਨ ਦੇ ਵਿੱਚ ਹੈ, ਜਿਹੜਾ ਵਰਲਡ ਬੈਂਕ ਕਹਿੰਦਾ, ਯੂਨਾਈਟਿਡ ਨੇਸ਼ਨ ਕਹਿੰਦਾ ਡੈਮਾਂ ਬਾਰੇ ਕਿ ਇੰਟਰ ਬੇਸਨ ਯਮੁਨਾ ਤੇ ਇੰਡਸ ਦੇ ਵਿੱਚ ਮੇਲ ਕਰਨਾ ਬੇਵਕੂਫੀ ਹੈ। ਉਹ ਹੁਣ ਨਵਾਂ ਲੌਂਗੋਵਾਲ ਉਰੇ ਬਿਆਨ ਕਰ ਗਿਆ। ਫਿਰ ਜੇ ਐਸ ਵਾਈ ਐਲ ਨਜਿੱਠੀ ਹੈ, ਹੁਣ ਰਾਵੀ ਯਮੁਨਾ ਲਿੰਕ ਇਹਨਾਂ ਨੇ ਖੜਾ ਕਰ ਦੇਣਾ, ਫੇਰ ਇੱਥੋਂ ਪਾਣੀ ਕੱਢ ਦੇਣਾ। ਹੁਣ ਅਸੀਂ ਤਾਂ ਅਮਨ ਪਸੰਦ ਪਾਰਟੀ ਹੈ, ਅਸੀਂ ਇਹੋ ਜਿਹੇ ਪੇਪਰ ਕੱਢ ਦਾਂਗੇ, ਲੋਕਾਂ ਦੇ ਮੱਤ 'ਚ ਪਾਉਣ ਦੀ ਗੱਲ ਕਰ ਲਾਂਗੇ, ਪਰ ਮੈਂ ਜੋ ਦੇਖਿਆ ਇਹ ਸਾਡੇ ਵਰਗਿਆਂ ਦਾ ਅਸਰ ਓਨਾ ਨਹੀਂ ਹੁੰਦਾ, ਤਾਂ ਹੀ ਉਰੇ ਬੈਠੇ ਐ। ਅਸਲ ਕੰਮ ਇਹ ਹੋਇਆ, ਅੱਜ ਕਿੰਨੇ punjabi ਖਤਮ ਕਰਤੇ। ਇਹ ਪਾਣੀ ਕਿਉਂ ਆਇਆ? ਇਸ ਕਰਕੇ ਆਇਆ ਕਿਉਂਕਿ ਇਹਨਾਂ ਨੇ ਪੌਂਗ ਡੈਮ, ਰਣਜੀਤ ਸਾਗਰ ਡੈਮ, ਭਾਖੜਾ ਡੈਮ ਸਿਰੇ ਤਾਈਂ ਭਰ ਲਿਆ ਤੇ ਯਕਦਮ ਛੱਡਤਾ। ਥਾਂ ਥਾਂ ਬੰਨ ਸਾਡੇ ਤੋੜਤੇ। ਹੁਣ ਜੇ ਰਾਵੀ ਦਾ ਕਨਾਲ ਇੱਥੋਂ ਕੱਢੋਗੇ, ਅੱਜ ਅੰਮ੍ਰਿਤਸਰ, ਅਜਨਾਲਾ, ਗੁਰਦਾਸਪੁਰ, ਡੇਰਾ ਬਾਬਾ ਨਾਨਕ 'ਚ ਹੋਇਆ, ਤੇ ਕੱਲ ਜਦ ਧੱਕ ਕੇ ਪਾਣੀ ਛੁੱਟਿਆ ਤੇ ਇੱਥੋਂ ਲੰਘੂਗਾ, ਇੱਥੇ ਵੀ ਤੁਸੀਂ ਜਲ ਤੋਰੀ ਦਾ ਜੀਵਨ ਬਤੀਤ ਕਰ ਲਿਓ। ਮਾਰ ਪੈਣੀ ਪੰਜਾਬ ਨੂੰ, ਫਾਇਦੇ ਦੇਣੇ ਹਰਿਆਣੇ ਨੂੰ। ਫਿਰ ਰਾਈਪੇਰੀਅਨ ਕਾਨੂੰਨ ਕੀ ਕਹਿੰਦਾ ਕਿ ਜਿੱਥੇ ਮਾਰ ਪਵੇ ਉਹਨਾਂ ਦਾ ਹੱਕ ਪਾਣੀ ਦਾ। ਸਾਧ ਸੰਗਤ ਜੀ, ਇਹ ਲੌਂਗੋਵਾਲ ਦੀ ਰੂਹ ਭਗਵੰਤ ਮਾਨ 'ਚ ਜਿਹੜੀ ਬਸ ਗਈ ਹੈ, ਇਹਨੇ ਇਸ ਧਰਤੀ ਤੇ ਵੀ ਤਬਾਹੀ ਮਚਾ ਦੇਣੀ ਹੈ। ਅੱਜ ਸਿਰਫ ਤੇ ਸਿਰਫ ਅਜਨਾਲੇ 'ਚ ਹੋਇਆ, ਨੌ ਥਾਂ ਬੰਨ ਟੁੱਟ ਗਏ। ਕੱਲ ਪ੍ਰਧਾਨ ਸਾਹਿਬ ਚੱਲੇ ਆ, ਆ ਜਿਹੜਾ ਬੀਤਾ ਕੱਲ ਹੈ, ਦਾਸ ਹੋ ਕੇ ਆਇਆ, ਉਪਕਾਰ ਸਿੰਘ ਸੰਧੂ ਹੋ ਕੇ ਆਏ ਹੈ, ਪਰ ਇਹ ਤਾਂ ਸਿੱਧਾ ਸਾਡੇ ਲਈ ਖਤਰਾ ਪੈਦਾ ਹੋ ਗਿਆ। ਕਿੰਨੀ ਵਾਰੀ ਟਰੈਕਟਰ, ਟਰਾਲੀਆਂ, ਪੱਠੇ, ਰਾਸ਼ਨ ਸਭ ਕੁਝ ਲੈ ਕੇ ਉੱਥੇ ਜਾਓਗੇ, ਤੁਹਾਡੇ ਤੋਂ ਜਾ ਨਹੀਂ ਹੋਣਾ, ਕਿਉਂਕਿ ਰਾਵੀ ਇੱਥੋਂ ਲੰਘਦੀ, ਉਰੇ ਤੁਹਾਡਾ ਕੰਮ ਕਰ ਜੂਗੀ। ਜੇ ਇੱਥੇ ਹੋ ਗਿਆ, ਪਟਿਆਲੇ ਵਾਲੇ ਨਹੀਂ ਆ ਸਕਦੇ, ਉਹ ਘੱਗਰ ਨਾਲ ਆਪਣਾ ਅਫਸੋਸ ਕਰਦੇ ਐ, ਸੰਗਰੂਰ ਵਾਲੇ ਨਹੀਂ ਆ ਸਕਦੇ, ਫਤਿਹਗੜ੍ਹ ਸਾਹਿਬ 'ਚ ਆਹੀ ਲੰਘੂਗੀ, ਉਹ ਨਹੀਂ ਆ ਸਕਣਗੇ, ਲੁਧਿਆਣੇ 'ਚ ਸਤਲੁਜ ਨੇ ਕਰ ਦੇਣਾ, ਨਵਾਂ ਸ਼ਹਿਰ, ਹੁਸ਼ਿਆਰਪੁਰ 'ਚ ਬਿਆਸ ਸਤਲੁਜ ਨੇ ਕਰ ਦੇਣਾ, ਮਾਝਾ ਖਤਮ ਕਰ ਦੇਣਾ, ਤਾਂ ਫਿਰ ਕਿੱਥੋਂ ਆਊਗਾ ਇਹ? ਜੋ ਕੰਮ ਭਾਰਤ ਨੇ ਛੇੜਿਆ ਹੋਇਆ, ਉਹਦੇ ਵਿੱਚ ਜਿਹੜਾ ਨਵਾਂ ਰਾਵੀ ਦਾ ਕਨਾਲ ਕੱਢਣ ਨੂੰ ਕਹਿੰਦੇ ਆ, ਨਰਮਦਾ ਤੋਂ ਬਾਅਦ, ਅੰਦੋਲਨ ਤੋਂ ਬਾਅਦ ਫੈਸਲਾ ਲਿੱਤਾ ਗਿਆ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਹੋਊਗਾ। ਕਹਿਣ ਦਾ ਭਾਵ ਕਿ ਇਹਦਾ ਵਾਤਾਵਰਣ ਤੇ ਫਾਇਦਾ ਤੇ ਨੁਕਸਾਨ ਦਾ ਲੇਖਾ ਜੋਖਾ ਕਰਕੇ ਅਸੀਂ ਵੱਡੇ ਪ੍ਰੋਜੈਕਟ ਬਣਾਵਾਂਗੇ। ਐਨਵਾਇਰਮੈਂਟਲ ਮਿਨਿਸਟਰੀ ਸੈਂਟਰ ਦੀ ਨੇ, ਹੋਮ ਮਿਨਿਸਟਰੀ ਨੇ ਤੁਹਾਡੇ ਰਾਵੀ ਕਨਾਲ ਦਾ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਰੱਦ ਕਰਤਾ, ਕਹਿੰਦੇ ਨਹੀਂ ਲੋੜ ਹੈ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਵਿਸ਼ਵ ਭਰ ਦੇ ਵਿੱਚ ਅੱਜ ਦੇ ਦਿਨ inter basin transfer of river waters ਕੋਈ ਨਹੀਂ ਜਾਇਜ਼ ਮੰਗਦਾ। ਇਹਦੇ ਨੁਕਸਾਨ ਬਾਹਲੇ ਹੈ, ਡੈਜ਼ਰਟੀਫਿਕੇਸ਼ਨ, ਵਾਟਰ ਟੇਬਲ ਡਿਪਲੀਸ਼ਨ, ਤਬਾਹੀ ਮਚਾ ਦੇਣਗੇ। ਪਰ ਭਾਈ ਆਪਾਂ ਨੇ ਤਾਂ ਬੀਜੇਪੀ ਨੂੰ ਵੋਟ ਨਹੀਂ ਪਾਣੀ, ਨਾ ਦਿੱਲੀ ਨੇ ਸਾਨੂੰ ਬਖਸ਼ਣਾ, ਤੇ ਹਰਿਆਣੇ ਨੂੰ ਇਹਨਾਂ ਨੇ ਜਿੱਤਿਆ ਹੋਇਆ, ਦਿੱਲੀ ਜਿੱਤਿਆ ਹੋਇਆ। ਅੱਜ ਮੁੱਖ ਧਾਰਾ ਧੱਕਾ ਤੁਹਾਡੇ ਨਾਲ ਕਰਨ ਨੂੰ ਤਿਆਰ ਹੈ। ਅਸੀਂ ਤਾਂ ਬੋਲਾਂਗੇ, ਸ਼ਾਂਤਮਈ ਰੂਪ ਦੇ ਵਿੱਚ ਪ੍ਰੋਟੈਸਟ ਕਰਾਂਗੇ। ਅਸੀਂ ਦੋ ਹਜ਼ਾਰ ਸਤਾਈ ਦੀ ਮੈਨੀਫੈਸਟੋ 'ਚ ਸਤਲੁਜ ਯਮਨਾ ਲਿੰਕ ਕੈਨਲ ਨੂੰ, ਜਿੱਥੇ ਹੁਣ ਦ੍ਰਿਖ ਜਾਨਵਰ, ਵੱਖ-ਵੱਖ ਚਿੜੀਆਂ ਉੱਥੇ ਵਸਦੀਆਂ, ਉਹਨੂੰ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਅਧੀਨ ਅਸੀਂ ਆਪਣੇ ਮੈਨੀਫੈਸਟੋ 'ਚ ਪਾਵਾਂਗੇ ਕਿ ਉਹ ਗੁਰੂ ਹਰ ਰਾਏ ਸਾਹਿਬ ਦੇ ਨਾਂ ਤੇ ਵਾਈਲਡ ਲਾਈਫ ਸੈਂਚੁਰੀ ਬਣਾਈ ਜਾਏ, ਮੁੜ ਕੇ ਉੱਥੋਂ ਪਾਣੀ ਕਨੈਲਾਂ 'ਚ ਨਾ ਆਏ ਔਰ ਉੱਥੇ ਮੁੜ ਕੇ ਤਬਾਹੀ ਨਾ ਹੋਏ ਜਦ ਰਾਵੀ ਦਾ ਪਾਣੀ ਖੁੱਲਾ ਛੱਡ ਕੇ ਉਹਦੇ ਵਿੱਚੋਂ ਕੱਢਣਗੇ। ਗਿਆ ਰੋਪੜ, ਗਿਆ ਫਤਿਹਗੜ੍ਹ ਸਾਹਿਬ, ਸਾਰੇ ਤਬਾਹੀ ਤਬਾਹੀ, ਗਈ ਮੋਹਾਲੀ। ਅਸੀਂ ਨਹੀਂ ਚਾਹੁੰਦੇ, ਅਸੀਂ ਉਹਨੂੰ ਇੱਕ ਵਾਤਾਵਰਣ ਜੀਵ ਜੰਤੂ ਵਾਸਤੇ ਥਾਂ ਗੁਰੂ ਹਰਰਾਏ ਸਾਹਿਬ ਵਾਈਲਡ ਲਾਈਫ ਸੈਂਚੁਰੀ ਦਾ ਐਲਾਨ ਕਰਾਂਗੇ। ਸਾਧ ਸੰਗਤ ਜੀ, ਜਿੱਥੇ ਪਾਣੀ ਸਟੇਟ ਸਬਜੈਕਟ ਹੈ, ਉੱਥੇ ਅਸੀਂ ਜਿਹੜਾ ਇੰਟਰ ਬੇਸਨ, ਕਹਿਣ ਦਾ ਮਤਲਬ ਇੰਡਸ ਦੇ ਪਾਣੀ ਸਤਲੁਜ ਰਾਹੀਂ ਜਾਂ ਰਾਵੀ ਰਾਹੀਂ ਚੱਕ ਕੇ ਯਮੁਨਾ 'ਚ ਰਲਾ ਦੇਣੇ, ਉਹਨੂੰ ਇਲੀਗਲ ਕਰਾਂਗੇ। ਇਹ ਸਾਡਾ ਹੱਕ ਹੈ ਸਟੇਟ ਦਾ। ਆ ਲੌਂਗੋਵਾਲ ਦੀ ਰੂਹ ਜਿਹੜੀ ਬੈਠੀ ਹੋਈ ਹੈ ਅੱਜ, ਇਹਨੂੰ ਨਹੀਂ ਮੁੜ ਕੇ ਆਣ ਦੇਣਾ ਹੈ। ਇਹ ਸਾਡੀ ਮਜਬੂਰੀ ਹੈ, ਨਹੀਂ ਸਾਡਾ ਵਾਤਾਵਰਣ ਗਿਆ। ਸੋ ਸਾਧ ਸੰਗਤ ਜੀ, ਦੋ ਹਜ਼ਾਰ ਸਤਾਈ 'ਚ ਆਪਣੀ ਮਜਬੂਰੀ ਹੈ, ਕੋਈ ਵੀ ਪਾਰਟੀ ਜਿਹੜੀ ਜਟਾਣਾ ਸਾਹਿਬ ਨੂੰ, ਚੰਨੀ ਸਾਹਿਬ ਨੂੰ ਯਾਦ ਨਹੀਂ ਰੱਖਦੀ, ਉਹਨੂੰ ਜਿਤਾ ਨਹੀਂ ਅਸੀਂ ਸਕਦੇ, ਨਹੀਂ ਤਾਂ ਸਾਨੂੰ ਲੁੱਟ ਕੇ ਖਾ ਜਾਣਗੇ। ਜਿਹੜੇ ਕਹਿੰਦੇ ਆ ਕਿ ਇਹ ਖਾਲਸਾਈ ਆਜ਼ਾਦ ਸੋਚ, ਖਾਲਿਸਤਾਨੀ ਸੋਚ ਤੋਂ ਹੋਰ ਬਥੇਰੀਆਂ ਗੱਲਾਂ, ਉਹਨੂੰ ਵੀ ਨਹੀਂ ਅਸੀਂ ਮੰਨਦੇ। ਇਹ ਸਿਰਫ ਤੇ ਸਿਰਫ ਕੰਮ ਚਾਲੀ ਸਾਲ ਅਕਾਲ ਤਖਤ ਤੇ ਬਣੀ ਹੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਉਹਨਾਂ ਦੇ ਪ੍ਰਧਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਕਰ ਸਕਦੇ ਆ। ਸੋ ਇਹ ਸ਼ਹਾਦਾਂ ਦੀ ਯਾਦ 'ਚ, ਉਹ ਧਰਮ ਦੀ ਯਾਦ 'ਚ ਜਿਹੜਾ ਮਾਤਾ ਧਰਤ ਮਹੱਤ ਸਾਡੇ ਗੁਰੂ ਸਾਹਿਬ ਕਹਿੰਦੇ ਆ, ਉਹ ਧਰਮ ਯੁੱਧ ਵਾਸਤੇ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਟਾਣਾ ਸਾਹਿਬ ਦੀ ਯਾਦ 'ਚ, ਚੰਨੀ ਸਾਹਿਬ ਦੀ ਯਾਦ ਦੇ ਵਿੱਚ ਧਰਮ ਯੁੱਧ ਰਾਹੀਂ ਆਪਾਂ ਨੂੰ ਜਿਤਾਣੇ ਪੈਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ, ਜੋ ਆਪ ਜੀ ਨਾਲ ਵਿਚਾਰ ਸਰਵਣ ਕਰਕੇ ਗਏ ਨੇ। ਸੋ ਮੈਂ ਹੁਣ ਬੇਨਤੀ ਕਰਦਾ ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਬੀਬੀ ਪ੍ਰੀਤਮ ਕੌਰ ਜਟਾਣਾ ਜੀ, ਉਹ ਆ ਕੇ ਸੰਗਤ ਦੇ ਦਰਸ਼ਨ ਕਰਨ। ਉਹਨਾਂ ਦੇ ਬਾਅਦ ਬੀਬੀ ਤੇਜ ਕੌਰ ਜੀ, ਪ੍ਰਧਾਨ ਇਸਤਰੀ ਵਿੰਗ ਰੋਪੜ, ਉਹ ਤਿਆਰ ਰਹਿਣ। ਸੋ ਮੈਂ ਹੁਣ ਬੇਨਤੀ ਕਰਦਾ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਪ੍ਰੀਤਮ ਕੌਰ ਜਟਾਣਾ ਜੀ। ਸੋ ਉਹ ਬਹੁਤ ਹੀ ਸਤਿਕਾਰਯੋਗ ਆਪਣੇ ਸਾਥੀਆਂ ਸਮੇਤ ਜਗਦੇਵ ਸਿੰਘ ਜੀ ਪਾਂਗਲੀ, ਯੂਥ ਪ੍ਰਧਾਨ ਜ਼ਿਲ੍ਹਾ ਲੁਧਿਆਣੇ ਤੋਂ ਆਪਣੇ ਸਾਥੀਆਂ ਸਮੇਤ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਦਾ। ਐਸੇ ਤਰ੍ਹਾਂ ਬਲਕਾਰ ਸਿੰਘ ਜੀ ਭੁੱਲਰ, ਮੈਂਬਰ ਪੀਐਸਸੀ ਮੈਂਬਰ ਮੋਹਾਲੀ ਤੋਂ ਆਏ ਨੇ, ਸੋ ਉਹ ਵੀ ਆਪਣੇ ਸਾਥੀਆਂ ਨਾਲ ਆਏ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ। ਸ਼ਿੰਗਾਰਾ ਸਿੰਘ ਜੀ ਬਡਲਾ ਸਾਹਿਬ, ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਆਪਣੇ ਸਾਥੀਆਂ ਸਮੇਤ ਆਏ, ਉਹਨਾਂ ਨੂੰ ਜੀ ਆਇਆਂ ਨੂੰ। ਸਰਦਾਰ ਧਰਮ ਸਿੰਘ ਜੀ ਕਲੋੜ, ਪੀਐਸਸੀ ਮੈਂਬਰ, ਤੇ ਗੁਰਪ੍ਰੀਤ ਸਿੰਘ ਜੀ ਚਾਂਪਰ, ਯੂਥ ਪ੍ਰਧਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉਹ ਵੀ ਆਪਣੇ ਸਾਥੀਆਂ ਸਮੇਤ ਆਏ ਨੇ। ਸਰਦਾਰ ਸੁਖਦੇਵ ਸਿੰਘ ਜੀ ਗੱਗੜਵਾਲ, ਪਵਨਪ੍ਰੀਤ ਸਿੰਘ ਜੀ ਸਰਪੰਚ ਢੋਲੇਵਾਲ, ਭੁਪਿੰਦਰ ਸਿੰਘ ਜੀ ਫਤਿਹਪੁਰ, ਗੁਰਪ੍ਰੀਤ ਸਿੰਘ ਜੀ ਦੁਲਵਾ ਪ੍ਰਚਾਰ ਸਕੱਤਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਪਣੇ ਸਾਥੀਆਂ ਸਮੇਤ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਦਾ ਜੀ। ਸੋ ਹੁਣ ਮੈਂ ਬੇਨਤੀ ਕਰਦਾ ਸਿਰਫ ਜੋ ਉਹਨਾਂ ਬੁਲਾਰਿਆਂ ਨੂੰ ਮੈਂ ਟਾਈਮ ਦੇਣ ਲੱਗਿਆ ਵੀ ਪੰਜ ਮਿੰਟ ਦੇ ਵਿੱਚ ਆਪਣੀ ਗੱਲ ਸੰਗਤ ਦੇ ਅੱਗੇ ਸੰਬੋਧਨ ਕਰਨ। ਮੇਰੇ ਕੋਲ ਸੋ ਬਹੁਤ ਹੀ ਘੱਟ ਸਮਾਂ, ਕਿਉਂਕਿ ਕੌਮ ਦੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਉਹਨਾਂ ਨੇ ਆਪਣੇ ਵਿਚਾਰ ਕੌਮ ਨੂੰ ਸੇਧ ਦੇਣੀ ਹੈ। ਸੋ ਇਸ ਕਰਕੇ ਸਮੇਂ ਵਿੱਚ ਰਹਿ ਕੇ ਬੇਨਤੀ ਕਰਦਾ ਬੀਬੀ ਪ੍ਰੀਤਮ ਕੌਰ ਜੀ ਜਟਾਣਾ, ਇਸਤਰੀ ਵਿੰਗ ਜ਼ਿਲ੍ਹਾ ਰੋਪੜ।
ਸਮੂਹ ਚਮਕੌਰ ਸਾਹਿਬ ਦੇ ਸਾਹਿਬ ਦੇ ਸ਼ਹੀਦਾਂ ਦੀ ਧਰਤੀ ਤੇ ਇਕੱਤਰ ਹੋਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ। ਸਾਡਾ ਫਰਜ਼ ਬਣਦਾ ਹੈ ਕਿ ਸ਼ਹੀਦਾਂ ਦੇ ਦਿਨ ਮਨਾਉਣੇ ਚਾਹੀਦੇ ਸਾਨੂੰ। ਸੋ ਕਈ ਪਰਿਵਾਰਾਂ ਦੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੀਆਂ ਨਾਰਾਜ਼ਗੀਆਂ ਸੀ ਕਿ ਸਾਨੂੰ ਕਿਸੇ ਜਥੇਬੰਦੀ ਨੇ ਨਹੀਂ ਪੁੱਛਿਆ ਹੈਗਾ। ਸਾਰੇ ਸ਼ਹੀਦ ਸਿੰਘ ਸਨਮਾਨਯੋਗ ਹਨ, ਪਰਿਵਾਰ ਸਨਮਾਨਯੋਗ ਹਨ, ਕਿਉਂਕਿ ਸ਼ਹੀਦਾਂ ਦੇ ਪਰਿਵਾਰਾਂ ਨੇ ਵੀ ਬਹੁਤ ਵੱਡੇ ਸੰਤਾਪ ਹੰਢਾਏ ਆ। ਇਹ ਜ਼ਾਲਮ ਸਰਕਾਰ ਨੇ ਅਬਦਾਲੀ ਦੇ ਤੋਂ ਵੀ ਮਤਲਬ ਉਸ ਸਮੇਂ ਤੋਂ ਵੀ ਜ਼ਿਆਦਾ ਇਹਨਾਂ ਪਰਿਵਾਰਾਂ ਤੇ ਜ਼ੁਲਮ ਕੀਤੇ ਆ। ਸੋ ਮੈਂ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਲ ਕੋਈ ਕੌਮ ਦਾ ਸਰਮਾਇਆ।
ਜ਼ਿਲ੍ਹਾ ਪ੍ਰਧਾਨ।
ਵਿੱਚ ਕਿਹਨੂੰ ਸਾਨ ਲਾਉਣਾ ਏ, ਕਿਹਨੂੰ ਲਾਉਣਾ ਸਾਨ? ਅੱਜ ਸਾਡੇ ਢਿੱਡ ਵਿੱਚ ਦਰਦ ਆ, ਦਰਦ ਅਸੀਂ ਹੰਢਾਇਆ ਸੀ ਇਸ ਟਾਈਮ। ਮੈਂ ਮੈਂ ਅੱਜ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦੀ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ, ਉੱਥੇ ਜਾਇਆ ਕਰੋ, ਵੱਧ ਤੇ ਵੱਧ ਕੰਮ ਛੱਡ ਕੇ। ਕਹਿੰਦੇ ਕੰਮ ਆ ਸਾਨੂੰ, ਮੈਨੂੰ ਵੀ ਤਾਂ ਕੰਮ ਆ, ਮੈਂ ਵੀ ਰੋਟੀ ਖਾਣੀ ਆ, ਮੈਂ ਵੀ ਕੱਪੜਾ ਧੋਣਾ, ਮੈਂ ਵੀ ਤੁਹਾਡੇ ਵਿੱਚ ਵਿਚਰਦੀ ਆ। ਡਰਨੇ ਦੀ ਕੋਈ ਲੋੜ ਨਹੀਂ। ਕਹਿੰਦੇ ਤੂੰ ਘਰ ਬਹਿ ਜਾ ਬੀਬੀ, ਤੇਰੀ ਉਮਰ ਜ਼ਿਆਦਾ ਹੋ ਗਈ। ਮੈਂ ਭਾਵੇਂ ਦੂਆ ਦਿਨ ਮਰ ਜਾਵਾਂ, ਮੈਂ ਖਾਲਿਸਤਾਨ ਬਣਾ ਕੇ ਮਰੂੰਗੀ, ਭਾਵੇਂ ਮੈਂ ਦੂਆ ਦਿਨ ਮੇਰੇ ਗੁਰੂ ਰਾਮਦਾਸ ਮਹਾਰਾਜ ਦਸ਼ਮ ਪਿਤਾ ਲੈ ਜਾਵਾ।
ਬੋਲੇ ਸੋ
ਮੈਂ ਜਿਹੜੀ ਸੋਚ ਆ, ਸਿੰਘ ਸੌ ਸੌ ਸਿੰਘ ਇਕੱਠਾ ਹੋ ਜਾਂਦਾ ਤਾ ਸਾਡੇ ਘਰ, ਦੋ ਦੋ ਸੌ ਸਿੰਘ ਜਿਨ੍ਹਾਂ ਨੂੰ ਅਸੀਂ ਪ੍ਰਸ਼ਾਦਾ ਪਾਣੀ, ਕੱਪੜਾ ਲੀੜਾ ਧੋ ਕੇ ਦੇਣਾ, ਪਰ ਮਾਰ ਨਹੀਂ ਖਾਧੀ, ਪਰ ਜਿੱਤ ਕੇ ਨਿਕਲੇ ਆ, ਜਿੱਤ ਕੇ ਨਿਕਲਾਂਗੇ। ਮੈਂ ਇੰਨੇ ਸ਼ਬਦ ਕਹਿੰਦੀ ਹੋਈ, ਪਰ ਦਿਲ ਨਹੀਂ ਛੱਡਿਆ, ਨਾ ਛੱਡਾਂਗੇ। ਪ੍ਰਧਾਨ ਸਾਹਿਬ ਦੀ ਆਸ਼ੀਰਵਾਦ ਆ ਸਾਨੂੰ, ਸੰਤ ਜਰਨੈਲ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਹੁਤ ਆਸ਼ੀਰਵਾਦ ਆ। ਮੈਂ ਖੁੰਡੀ ਗਲੇ ਤੁਰ ਕੇ ਸ਼ਹੀਦ ਪਰਿਵਾਰਾਂ ਦੇ ਵਿੱਚ ਦੇਖੋ ਲਿਸਟ ਕਿੱਡੀ ਆ, ਗੈਲ ਦੀ ਗੈਲ ਨੰਬਰ ਵੀ ਲਿਖਾਏ ਆ। ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦੀ ਵੀ ਉਸ ਦਿਨ ਤੇ ਜਿਸ ਦਿਨ ਇਹ ਹਾਊਸ ਵਿੱਚ ਮੀਟਿੰਗ ਹੋਈ, ਮੈਂ ਲਗਾਤਾਰ ਲੱਗੀ ਵੀ ਤੀ, ਤਿੰਨ ਦਿਨ ਹਾਜ਼ਰੀ ਵੀ ਅਖੰਡ ਪਾਠ ਦੇ ਵਿੱਚ ਇੱਥੇ ਦਿੱਤੀ ਆ। ਵਿੱਚ ਥੋੜੇ ਜਿਹੇ ਬਾਰਿਸ਼ ਨਾਲ ਅੱਜ ਮਜਬੂਰ ਕਰੇ ਵੇ, ਬੰਨ ਭਰ ਬੈਠੇ ਆ ਸਿੰਘ ਬੰਨ ਲਾਉਣੇ ਨੂੰ ਇੱਥੇ ਬਜੀਦਪੁਰ ਸੀਦਪੁਰ, ਨਹੀਂ ਸੰਗਤ ਹੋਰ ਵੀ ਜ਼ਿਆਦਾ ਵਾਧਾ ਨਹੀਂ ਤੀ, ਬਾਰਿਸ਼ ਨਾਲ ਥੋੜਾ ਜਿਹਾ ਕੰਮ ਖਰਾਬ ਕਰਤਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨੇ।
ਸਿੰਘ ਜਟਾਣਾ ਸ਼ਹੀਦ ਭਾਈ ਚਰਨਜੀਤ ਸਿੰਘ ਚੰਨਾ ਦੀ ਸ਼ਹਾਦਤ ਨੂੰ ਯਾਦ ਕਰਨ ਲਈ ਇਕੱਤਰ ਹੋਈ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਰਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਸ਼ੰਡਰਾ ਵੱਲੋਂ ਬੀਇੰਗ ਯੂਥ ਪ੍ਰਧਾਨ ਸ਼ੁਰੂ ਕੀਤਾ ਗਿਆ ਸੀ, ਜਿਹਨੂੰ ਅੱਜ ਜਿਹੜੇ ਯੂਥ ਵਿੰਗ ਦੇ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਦਿਓਲ ਨੇ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਇਹਨੂੰ ਆਰਗੇਨਾਈਜ਼ ਕੀਤਾ ਹੈ। ਮੈਂ ਭਾਈ ਜਟਾਣਾ ਦੇ ਸੰਬੰਧ 'ਚ ਦੱਸਣਾ ਚਾਹਾਂਗਾ ਕਿ ਜਿਹੜੀ ਭਾਈ ਜਟਾਣੇ ਦੀ ਸ਼ਹਾਦਤ ਸੀ, ਉਹ ਚੌਵੀ ਜੁਲਾਈ ਉੱਨੀ ਸੌ ਪਚਾਸੀ ਨੂੰ ਹੀ ਤੈਅ ਹੋ ਗਈ ਸੀ, ਜਦੋਂ ਰਾਜੀਵ ਗਾਂਧੀ ਨੇ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਰਾਜੀਵ ਲੌਂਗੋਵਾਲ ਅਕੋਰਡ ਕੀਤਾ ਹੈ, ਕਿਉਂਕਿ ਰਾਜੀਵ ਦੀ ਮਾਂ ਨੇ, ਇੰਦਰਾ ਗਾਂਧੀ ਨੇ ਇੱਥੇ ਜਿਹੜੀ ਲਿੰਕ ਕੈਨਾਲ ਹੈ ਉਹਦੀ ਖੁਦਵਾਈ ਸ਼ੁਰੂ ਕਰਾਈ ਸੀ। ਜਦੋਂ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਉਹਨਾਂ ਨੇ ਸੋਧ ਦਿੱਤਾ ਹੈ। ਉਹਦੇ ਮਰਡਰ ਤੋਂ ਬਾਅਦ ਰਾਜੀਵ ਗਾਂਧੀ ਦੀ ਇੱਛਾ ਸੀ ਕਿ ਜਿਹੜੀ ਮੇਰੀ ਮਾਂ ਦੀ ਆਖਰੀ ਇੱਛਾ ਹੈ, ਉਹਨੂੰ ਮੈਂ ਪੂਰਾ ਕਰਨਾ ਹੈ। ਉਸ ਕਰਕੇ ਉਹਨੇ ਹਰਚਰਨ ਸਿੰਘ ਲੌਂਗੋਵਾਲ ਦੀ ਬਾਂਹ ਮਰੋੜ ਕੇ ਇਹ ਸਮਝੌਤਾ ਕਰਾਇਆ ਤੇ ਉਸ ਸਮਝੌਤੇ ਦੀਆਂ ਗਿਆਰਾਂ ਧਾਰਾਵਾਂ ਦੇ ਵਿੱਚੋਂ ਇੱਕ ਇਹ ਵੀ ਧਾਰਾ ਸੀ ਕਿ ਜਿਹੜੀ ਐਸ ਵਾਈ ਐਲ ਹੈ, ਉਹਨੂੰ ਚਾਲੂ ਕੀਤਾ ਜਾਏਗਾ, ਉਹਨੂੰ ਚਾਲੂ ਕਰਕੇ ਉਹਦਾ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ ਜਾਊਗਾ। ਉਸ ਵੇਲੇ ਭਾਈ ਬਲਵਿੰਦਰ ਸਿੰਘ ਜਟਾਣਾ ਦਾ ਆਪਦੇ ਸਾਥੀਆਂ ਨਾਲ ਇਸ ਸਲਾਹ ਮਸ਼ਵਰਾ ਸੀ ਕਿ ਇਹ ਜਿਹੜਾ ਅਕੋਰਡ ਹੈ, ਇਹ ਪੰਜਾਬ ਦੀ ਕਿਸਾਨਾਂ ਨੂੰ ਤੇ ਕਿਸਾਨ ਨੂੰ ਤਬਾਹ ਕਰ ਦੇਗਾ, ਇਹਦਾ ਲਾਗੂ ਹੋਣਾ ਕਿਤੇ ਵੀ ਪੰਜਾਬ ਔਰ ਸਿੱਖਾਂ ਦੇ ਔਰ ਕਿਸਾਨਾਂ ਦੇ ਹੱਕ ਵਿੱਚ ਨਹੀਂ ਹੈ। ਇਹੀ ਕਾਰਨ ਹੈ ਕਿ ਜਦੋਂ ਸਟੇਟ ਨੇ ਐਸ ਵਾਈ ਐਲ ਦੀ ਖੁਦਾਈ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਇੰਜੀਨੀਅਰ ਨੂੰ ਔਰ ਲੇਬਰ ਨੂੰ ਸੋਧਾ ਲਾ ਕੇ ਇਹਨੂੰ ਰੋਕਿਆ। ਅੱਜ ਤੁਸੀਂ ਦੇਖੋ, ਕੇਂਦਰ ਦੀ ਸਰਕਾਰ, ਜਿਹਨੂੰ ਪੰਜਾਬ ਦਾ ਚੀਫ ਮਿਨਿਸਟਰ ਕਹਿੰਦਾ ਸੀ ਕਿ ਮੈਂ ਕਿਸੇ ਵੀ ਕਾਸਟ ਤੇ ਡੈਮ ਦਾ ਕੰਟਰੋਲ ਨਹੀਂ ਦਵਾਂਗੇ, ਗਿਣਤੀ ਦੇ ਸੀਆਰਪੀਐਫ ਦੇ ਲੋਕਾਂ ਨੇ ਡੈਮ ਤੇ ਕਬਜ਼ਾ ਕਰ ਲਿਆ, ਤੁਹਾਡਾ ਮੁੱਖ ਮੰਤਰੀ ਦੇਖਦਾ ਰਹਿ ਗਿਆ। ਸੋ ਇਸ ਕੇਸ ਦੇ ਵਿੱਚ ਤੁਸੀਂ ਦੇਖੋ, ਜਿਹੜੀ ਸ਼ਹਾਦਤ ਹੋਈ ਹੈ ਭਾਈ ਬਲਵਿੰਦਰ ਸਿੰਘ ਜਟਾਣਾ ਉਹਨਾਂ ਦੀ, ਸ਼ਹੀਦ ਭਾਈ ਚਰਨਜੀਤ ਸਿੰਘ ਚੰਨੇ ਉਹਨਾਂ ਦੀ, ਉਹ ਹੋਈ ਹੈ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ। ਪਰ ਇੱਥੇ ਬੜੀ ਸ਼ਰਮ ਦੀ ਗੱਲ ਹੈ ਕਿ ਨਾ ਤੇ ਕਿਸੇ ਕਿਸਾਨ ਯੂਨੀਅਨ ਨੇ ਹਾਅ ਦਾ ਨਾਰਾ ਮਾਰਿਆ ਉਹਨਾਂ ਲਈ। ਜਿਹੜਾ ਖਾੜਕੂ ਹੁੰਦਾ ਹੈ, ਉਹਦਾ ਤੈਅ ਹੁੰਦਾ ਹੈ ਕਿ ਉਹਨੇ ਪੁਲਿਸ ਮੁਕਾਬਲੇ ਦੇ ਵਿੱਚ ਇੱਕ ਦਿਨ ਸ਼ਹੀਦ ਹੋ ਜਾਣਾ ਹੈ। ਭਾਈ ਬਲਵਿੰਦਰ ਸਿੰਘ ਜਟਾਣਾ, ਭਾਈ ਚਰਨ ਸਿੰਘ ਚਰਨਜੀਤ ਸਿੰਘ ਚੰਨੇ ਦੇ ਸ਼ਹੀਦ ਹੋਣ ਤੇ ਸਾਨੂੰ ਫਕਰ ਹੈ, ਉਹ ਕੋਈ ਨਵੀਂ ਗੱਲ ਨਹੀਂ ਸੀ, ਪਰ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ ਜੀਆਂ ਨੂੰ ਸ਼ਹੀਦ ਕਰ ਦੇਣਾ ਤੇ ਇੱਥੋਂ ਦੀਆਂ ਕਿਸਾਨ ਯੂਨੀਅਨਾਂ, ਇੱਥੋਂ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਿਨ੍ਹਾਂ ਨੂੰ ਕਾਂਗਰਸ ਨੂੰ, ਅਕਾਲੀਆਂ ਨੂੰ, ਆਮ ਵਾਲਿਆਂ ਨੂੰ ਤੁਸੀਂ ਰਾਜਨੀਤਿਕ ਤਾਕਤ ਦਿੱਤੀ ਹੈ, ਅੱਜ ਕਿੰਨੇ ਸਾਲ ਹੋ ਗਏ ਨੇ ਕਤਲ ਨੂੰ, ਕੋਈ ਵੀ ਜਾਂਚ ਨਹੀਂ ਹੋਈ, ਨਾ ਹੀ ਕਿਸੇ ਸੀਬੀਆਈ ਨੇ ਕੀਤੀ ਹੈ। ਤੇ ਇਸ ਕੇਸ ਦੇ ਵਿੱਚ ਜਦੋਂ ਮੈਂ ਸੁਮੇਧ ਸਿੰਘ ਸੈਣੀ, ਜਿਹੜਾ ਡੀਜੀਪੀ ਰਿਹਾ ਹੈ, ਉਹਦੀ ਅਪਾਇੰਟਮੈਂਟ ਨੂੰ ਹਾਈ ਕੋਰਟ 'ਚ ਚੈਲੰਜ ਕਰਕੇ ਉਹਦਾ ਕੇਸ ਕਰ ਰਿਹਾ ਸੀ, ਤੇ ਇੱਕ ਮੇਰੇ ਕੋਲ ਨਿਹੰਗ ਸਿੰਘ ਆਇਆ ਹੈ, ਉਹਨੇ ਮੈਨੂੰ ਦੱਸਿਆ ਕਿ ਜਿਸ ਦਿਨ ਪੂਲੇ ਨੇ ਭਾਈ ਜਟਾਣੇ ਦੇ ਪਰਿਵਾਰ ਦੇ ਜੀਆਂ ਨੂੰ ਸ਼ਹੀਦ ਕੀਤਾ ਹੈ, ਭੈਣ ਜੀ ਸੁਰਿੰਦਰ ਕੌਰ ਦਾ ਛੋਟਾ ਬੱਚਾ ਸੀ, ਪੰਜ ਸਾਢੇ ਪੰਜ ਸਾਲ ਦਾ ਹੈ, ਉਹਨੂੰ ਪੂਲੇ ਨੇ ਕਹਿੰਦਾ ਕਿ ਆਪ ਲੱਤ ਤੋਂ ਫੜ ਕੇ ਮੇਰੇ ਸਾਹਮਣੇ ਤੇਲ ਸੁੱਟ ਕੇ ਜਿਉਂਦੇ ਉਹਨੂੰ ਫੂਕਿਆ। ਉਹ ਮੈਨੂੰ ਕਹਿੰਦਾ ਸੀ, ਮੇਰੇ ਮਨ ਤੇ ਬੋਝ ਬਹੁਤ ਹੈ, ਮੈਂ ਇਹ ਸਾਰੀ ਕਨਫੈਸ਼ਨਸ ਕਰਨਾ ਚਾਹੁੰਦਾ, ਪਰ ਉਹ ਨਿਹੰਗ ਸਿੰਘ ਮੁੜ ਕੇ ਮੇਰੇ ਕੋਲ ਨਹੀਂ ਆਇਆ। ਸੋ ਜਿਹੜੀ ਲੀਡਰਸ਼ਿਪ ਹੁੰਦੀ ਹੈ, ਇਹ ਨੌਬਤ ਕਿਉਂ ਹੈ? ਮੈਂ ਦੋ ਹੀ ਗੱਲਾਂ ਕਰਕੇ ਸਮਾਪਤੀ ਕਰਾਂਗਾ। ਇਟਲੀ ਦੇ ਵਿੱਚ ਇੱਕ ਲੀਡਰ ਸੀ ਮੁਸੋਲੀਨੀ, ਉਹਨੇ ਆਪਦੇ ਲੋਕਾਂ ਨੂੰ ਕਿਹਾ, ਮੈਂ ਤੁਹਾਡੇ ਲਈ ਲੜਨ ਲਈ ਅੱਗੇ ਜਾ ਰਿਹਾ ਹਾਂ, ਜੇ ਮੈਂ ਲੜਾਂਗਾ ਤੇ ਮੇਰਾ ਸਾਥ ਦਿਓ, ਜੇ ਮੈਂ ਮੈਦਾਨ ਦੇ ਵਿੱਚੋਂ ਭੱਜਦਾ ਤੁਸੀਂ ਮੇਰੇ ਗੋਲੀ ਮਾਰ ਦਿਓ, ਜੇ ਮੈਂ ਮੈਦਾਨ ਦੇ ਵਿੱਚ ਸ਼ਹੀਦ ਹੋ ਜਾਣਾ ਤੇ ਤੁਸੀਂ ਮੇਰਾ ਬਦਲਾ ਲੈਣਾ ਹੈ। ਇਹ ਲੀਡਰ ਹੁੰਦਾ ਹੈ। ਹੁਣ ਤੱਕ ਜਿੰਨੇ ਵੀ ਤੁਸੀਂ ਪੰਜਾਬ ਦੀ ਜਿਹੜੀ ਰਾਜਨੀਤਿਕ ਤਾਕਤ ਜਿਹੜੇ ਲੀਡਰਾਂ ਨੂੰ ਦਿੰਦੇ ਹੋ, ਉਹ ਬਾਰ-ਬਾਰ ਤੁਹਾਡੀ ਪਿੱਠ 'ਚ ਛੁਰਾ ਮਾਰਦੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਪੰਜਾਬ ਦੇ ਵਿੱਚ ਇੱਕ ਐਸਾ ਲੀਡਰ ਹੈ ਜਿਹੜਾ ਚਾਲੀ ਸਾਲ ਤੋਂ ਨਾ ਤੇ ਝੁਕਿਆ ਨਾ ਵਿਕਿਆ। ਤੁਸੀਂ ਦੇਖੋ ਕਿੰਨੇ ਤੁਹਾਡੇ ਹੁਣ ਤੁਸੀਂ ਨਵੇਂ-ਨਵੇਂ ਮੁੰਡੇ ਵੀ ਲੀਡਰ ਬਣਾਏ ਨੇ ਜਿਹੜੇ ਝੱਟ ਹੀ ਥੋੜਾ ਜਿਹਾ ਦਬਾਅ ਨਹੀਂ ਝੱਲਦੇ ਤੇ ਝੁਕ ਜਾਂਦੇ ਨੇ। ਜਿਹੜਾ ਪੰਜਾਬ ਦਾ ਚੀਫ ਮਿਨਿਸਟਰ, ਅਸੀਂ ਭਗਵੰਤ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ, ਨਾਗਾਲੈਂਡ ਦੇ ਚੀਫ ਮਿਨਿਸਟਰ ਨੇ ਪਿਛਲੇ ਸਾਲ ਜੁਲਾਈ ਦੇ ਵਿੱਚ ਉੱਥੇ ਆਰਮੀ ਨੇ ਚੌਦਾਂ ਜਿਹੜੇ ਸਿਵਲੀਅਨ ਸੀ ਉਹਨਾਂ ਦਾ ਮਰਡਰ ਕੀਤਾ ਹੈ ਤੇ ਉਹਨਾਂ ਦਾ ਚੀਫ ਮਿਨਿਸਟਰ ਸੁਪਰੀਮ ਕੋਰਟ ਦੇ ਵਿੱਚ ਖੜਾ ਹੋ ਗਿਆ। ਉਹ ਕਹਿੰਦਾ ਮੈਂ ਆਪਦੀ ਧਰਤੀ ਤੇ ਫੇਕ ਇਨਕਾਊਂਟਰ ਨਹੀਂ ਹੋਣ ਦੇਣਾ, ਝੂਠਾ ਮੁਕਾਬਲਾ ਨਹੀਂ ਹੋਣ ਦੇਣਾ। ਤੇ ਇੱਥੇ ਜਿਹੜੀ ਪੰਜਾਬ ਸਰਕਾਰ ਹੈ ਉਹ ਆਪ ਬੁੱਚੜ ਬਣ ਕੇ ਸਿੱਖ ਨੌਜਵਾਨਾਂ ਦਾ ਕਤਲ ਕਰਾ ਰਹੀ ਹੈ। ਸੋ ਪੰਜਾਬ ਨੂੰ ਇਸ ਵੇਲੇ ਇੱਕ ਸਟਰੋਂਗ ਲੀਡਰ ਦੀ ਲੋੜ ਹੈ, ਸਰਦਾਰ ਮਾਨ ਸਾਹਿਬ ਵਰਗੇ ਲੀਡਰ ਦੀ ਲੋੜ ਹੈ ਜਿਹੜਾ ਬਿਨਾਂ ਝੁਕਿਆ ਤੁਹਾਡੀ ਅਗਵਾਈ ਕਰ ਸਕਦਾ ਹੈ, ਤੁਹਾਡੀ ਗੱਲ ਨੂੰ ਦਲੀਲ ਨਾਲ ਨੈਸ਼ਨਲ ਇੰਟਰਨੈਸ਼ਨਲ ਪਲੇਟਫਾਰਮ ਤੇ ਰੱਖ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਬੇਨਤੀ ਕਰਦਾ ਹਾਂ ਸਰਦਾਰ ਸਿਮਰਨਜੀਤ ਸਿੰਘ ਐਡਵੋਕੇਟ ਸਾਹਿਬ ਨੂੰ ਕਿ ਉਹ ਆਪਣਾ ਸਨਮਾਨਿਤ ਲੈਣ। ਤਜਿੰਦਰ ਸਿੰਘ ਜੀ ਦਿਓਲ, ਯੂਥ ਪ੍ਰਧਾਨ ਪੰਜਾਬ, ਉਹ ਉਹਨਾਂ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਸੋ ਸਰਦਾਰ ਸੁਰਜੀਤ ਸਿੰਘ ਜੀ ਤਲਵੰਡੀ, ਜ਼ਿਲ੍ਹਾ ਪ੍ਰਧਾਨ ਜਗਰਾਉਂ, ਉਹ ਆਪਣੇ ਸਾਥੀਆਂ
ਰੌਲਾ ਪਿਆ ਸੀ ਉਹ ਵੀ।
ਕੇਦਾਰ ਲੌਂਗੋ।
ਉਹ ਮੈਂ।
ਸੋ ਸਰਦਾਰ ਮੱਖਣ ਸਿੰਘ ਜੀ ਸਮਾਓ।